ਜੇਕਰ ਤੁਸੀਂ ਇੱਕ ਵਾਰੀ ਇਹ ਅੰਗੂਰਾਂ ਦੀ ਡਰਿੰਕ ਬਣਾ ਲਈ ਤਾਂ ਤੁਸੀਂ ਅੰਗੂਰ ਖਾਣਾ ਭੁੱਲ ਜਾਓਗੇ। ਬੱਚੇ ਵੀ ਤੁਹਾਨੂੰ ਇਹੀ ਡਰਿੰਕ ਬਣਾਉਣ ਦੀ ਫਰਮਾਇਸ਼ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਹੁਣ ਇਸ ਡਰਿੰਕ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਜਾਰ ਲਵਾਂਗੇ। ਇਸ ਦੇ ਵਿੱਚ ਮੈਂ Grapes ਐਡ ਕਰ ਲਵਾਂਗੀ। ਇਹ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਇੱਕ ਕੌਲੀ Grapes ਦੀ ਐਡ ਕਰ ਲਵਾਂਗੇ। ਇਸ ਦੇ ਵਿੱਚ ਆਪਾਂ ਚਾਟ ਮਸਾਲਾ ਐਡ ਕਰਾਂਗੇ। ਇੱਥੇ ਮੈਂ ਇੱਕ ਚੌਥਾਈ ਚਮਚ ਚਾਟ ਮਸਾਲਾ ਐਡ ਕੀਤਾ ਹੈ। ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਐਡ ਕਰਾਂਗੇ ਤੇ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਕਾਲਾ ਨਮਕ ਸਵਾਦ ਦੇ ਅਨੁਸਾਰ ਤੇ ਇੱਕ ਚੌਥਾਈ ਚਮਚ ਇਸ ਦੇ ਵਿੱਚ ਕਾਲੀਆਂ ਮਿਰਚਾਂ ਦਾ ਪਾਊਡਰ ਐਡ ਕਰ ਦਵਾਂਗੇ। ਹੁਣ ਇਸ ਦੇ ਵਿੱਚ ਆਪਾਂ ਅੱਧੇ ਨਿੰਬੂ ਦਾ ਰਸ ਪਾ ਲਵਾਂਗੇ। ਇਹ ਡਰਿੰਕ ਇੰਨੀ ਜ਼ਿਆਦਾ ਟੇਸਟੀ ਤੇ ਖੱਟ ਮਿੱਠੀ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਇੱਕ ਵਾਰੀ ਬਣਾ ਲਈ ਤੇ ਵਾਰ-ਵਾਰ ਇਹੀ ਬਣਾਵੋਗੇ। ਤੁਸੀਂ ਇਸ ਨੂੰ ਗੈਸਟ ਦੇ ਆਉਣ ਤੇ ਵੀ ਇਸ ਬਣਾ ਕੇ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਤੇ ਯਮੀ ਬਣਦੀ ਹੈ। ਹੁਣ ਇਸ ਦੇ ਵਿੱਚ ਆਪਾਂ ਆਈਸ ਕਿਊਬ ਪਾਵਾਂਗੇ ਤੇ ਇਸ ਨੂੰ ਆਪਾਂ ਕਰ ਲਵਾਂਗੇ ਮਿਕਸ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਇਸ ਨੂੰ ਵੀ ਸਬਸਕ੍ਰਾਈਬ ਕਰ ਲਿਓ। ਲਓ ਜੀ, ਦੇਖੋ ਆਪਣੀ ਡਰਿੰਕ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਛਾਣਨੀ ਦੇ ਨਾਲ ਛਾਣ ਲਵਾਂਗੇ ਤਾਂ ਕਿ ਇਸ ਦੇ ਵਿੱਚ ਜੋ ਵੀ ਥੋੜਾ ਬਾਲਾ ਪਲਪਸ ਰਹਿ ਗਏ ਨੇ ਉਹ ਅਲੱਗ ਹੋ ਜਾਣਗੇ। ਇਹ ਦੇਖੋ, ਇਹ ਆਪਾਂ ਸਾਰਾ ਇਸ ਨੂੰ ਛਾਣ ਲਿਆ ਹੈ ਤੇ ਜਿਹੜਾ ਇਹ ਥੋੜਾ ਜਿਹਾ ਵੇਸਟ ਮਟੀਰੀਅਲ ਇਹਦਾ ਸੀ ਇਸ ਨੂੰ ਆਪਾਂ ਸਾਈਡ ਤੇ ਰੱਖ ਦਵਾਂਗੇ ਹੁਣ। ਤੇ ਚਲੋ ਇਸ ਦੀ ਆਪਾਂ ਡਰਿੰਕ ਬਣਾਉਣੀ ਸਟਾਰਟ ਕਰਦੇ ਹਾਂ। ਇੱਥੇ ਆਪਾਂ ਇੱਕ ਗਲਾਸ ਲਵਾਂਗੇ ਤੇ ਉਸ ਨੂੰ ਆਪਾਂ ਕੰਢਿਆਂ ਤੇ ਥੋੜਾ ਜਿਹਾ ਨਿੰਬੂ ਦਾ ਰਸ ਲਗਾ ਲਵਾਂਗੇ ਤੇ ਲਾਲ ਮਿਰਚ ਤੇ ਥੋੜਾ ਜਿਹਾ ਨਮਕ ਲਗਾ ਕੇ ਇਸ ਨੂੰ ਇਸ ਤਰ੍ਹਾਂ ਆਪਾਂ ਡੈਕੋਰੇਟ ਕਰ ਲਵਾਂਗੇ। ਇਸ ਤਰ੍ਹਾਂ ਲਗਾਉਣ ਦੇ ਨਾਲ ਆਪਣਾ ਜਿਹੜਾ ਡਰਿੰਕ ਹੈ ਦੇਖਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਥੋੜੇ ਜਿਹੇ ਪੁਦੀਨੇ ਦੀਆਂ ਪੱਤੀਆਂ। ਤੇ ਨਾਲ ਐਡ ਕਰਾਂਗੇ ਨਿੰਬੂ ਦੇ ਥੋੜੇ ਜਿਹੇ ਸਲਾਈਸਿਸ ਤੇ ਥੋੜੇ ਜਿਹੇ ਆਪਾਂ ਇਸ ਦੇ ਵਿੱਚ ਆਈਸ ਕਿਊਬ ਪਾਵਾਂਗੇ। ਤੇ ਹੁਣ ਆਪਾਂ ਪਾਵਾਂਗੇ ਜਿਹੜਾ ਆਪਾਂ Grapes ਦਾ ਆਪਣਾ ਮਿਕਸਰ ਬਣਾਇਆ ਸੀ ਉਹ ਪਾ ਦੇਵਾਂਗੇ ਤੇ ਉੱਪਰ ਪਾਵਾਂਗੇ ਆਪਾਂ ਸੋਡਾ। ਮੈਂ ਇੱਥੇ ਸਪਰਾਈਟ ਲਿਆ ਹੈ, ਤੁਸੀਂ ਸਿੰਪਲ ਸੋਡਾ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਤੇ ਦੇਖੋ ਜੀ, ਆਪਣੀ ਕਿੰਨੀ ਵਧੀਆ ਯਮੀ ਯਮੀ ਡਰਿੰਕ ਬਣ ਕੇ ਤਿਆਰ ਹੋ ਚੁੱਕੀ ਹੈ, ਜਿਹੜੀ ਆਪਾਂ ਬਾਜ਼ਾਰ ਤੋਂ ਵੱਡੇ ਵੱਡੇ ਕੈਫੇ ਦੇ ਵਿੱਚੋਂ ਬਹੁਤ ਹੀ ਮਹਿੰਗੇ ਰੇਟ ਤੇ ਲੈ ਕੇ ਪੀਂਦੇ ਹਾਂ। ਘਰ ਦੇ ਵਿੱਚ ਬਣਾਓ, ਪੀਓ ਤੇ ਇੰਜੋਏ ਕਰੋ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਦੇਖੋ ਕਿੰਨੀ ਜੰਮੀ ਲੱਗ ਰਹੀ ਹੈ, ਬੱਚੇ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਪੀਂਦੇ ਹਨ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ ਤੇ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਓ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।